ਕੌਣ ਵੀ ਦੇਖੋ।
ਪੈਸੇ ਬਾਲੇ ਮੰਗਦਾ।
ਤੇ ਕੋਈ ਮੰਗੀ ਜਾਣ।
ਸੂਣਾ ਜੀ ਹੋਣੀ ਨੇ।
ਮੰਗੀ ਜਾਣ ਫਿਰ ਮੈਂ ਪੈਸੇ ਮੰਗਣ ਦਾ ਕੀ ਹੈ? ਆਪਣਾ ਆਪਦੇ ਬੁੱਕ ਦੀ ਲੈਣੀ ਯਾਰ। ਹੂੰ।
ਯਾਰ ਦਾ ਫਰਕ ਪਾਈ ਫਿਰਦਾ।
ਦੇਖ ਲੈ। ਕਿਸੇ ਤੋਂ ਲੱਖ ਮੰਗ, ਜਿਹੇ ਤੂੰ ਕਿੰਨਾ ਮਰਜ਼ੀ ਮੰਗਾ, ਇਹਦਾ ਆਪਦੇ ਭਾਅ ਨਾਲ ਲੈਣੇ ਪਿਆ ਦਾ।
ਹਾਂਜੀ।
ਤੇ ਤੀਹ ਹਜ਼ਾਰ ਤਾਂ ਲਾਇਆ ਤਾ।
ਤੀਹ ਹਜ਼ਾਰ ਦੇ ਹੈਗਾ ਚਾਚਾ, ਤੀਹ ਹਜ਼ਾਰ ਦੇ ਲੈ ਜਾ ਬਸ।
ਨਾ ਪਾ ਤੀਹ ਲਾਤਾ।
ਠੀਕ ਹੈ ਯਾਰ, ਤੀਹ ਦੇ ਹੈਗਾ, ਤੀਹ ਤੀਹ ਦੇ ਲਈ ਜਾ।
ਤੀਹ ਲਾਤਾ। ਹੈਂ?
ਤੀਹ ਦੇ ਹੈਗੇ, ਤੀਹ ਦੇ ਲੈ ਜਾ ਯਾਰ।
ਕਿਵੇਂ?
ਤੁਹਾਡਾ ਵੀ ਘਾਟਾ, ਇਹਦਾ ਵੀ ਨਜਾਇਜ਼ ਆਪਾਂ ਮੁੱਲ ਵੱਧਦਾ ਇਹਦਾ ਵੀ।
ਇਹਦਾ ਫਿਰ ਉਹ ਮੈਂ ਬਾਹਰ ਮੰਗ ਰਿਹਾ ਤਾਂ।
ਕਰਦਾ ਤਾਂ ਜਿੰਨੇ ਦੀ ਬੱਕਰੀ ਆ ਉਨੇ ਦੀ ਕਰ, ਜਿੰਨੇ ਦੀ ਬੱਕਰੀ ਆ ਉਨੇ ਦੀ ਕਰ।
ਇਹਦੇ ਖਾਣਾ ਨਹੀਂ ਕਿਸੇ ਕਰਦੇ।
ਇਹਨੂੰ ਆਪੇ
ਇਹਦਾ ਨਹੀਂ।
ਕਿਉਂ ਨਹੀਂ ਖੜਾਂਗੇ? ਤੂੰ ਅਗਰ ਟਿਕਾਣੇ ਤੇ ਕਹੇਗਾ ਤਾਂ ਕਿਉਂ ਨਹੀਂ?
ਜਾਂ ਟਿਕਾਣੇ ਤੇ ਕੀ ਯਾਰ ਆਇਆ?
ਅੱਜ ਤਾਂ
ਇਹ ਗੱਲ ਕੀ ਖੜ ਜਾ, ਇਹ ਬੰਦੇ ਨੂੰ ਹੋਇਆ ਮਾਨ ਆ ਲਾਲ ਚਲਾ ਓਏ। ਇਹ ਬੰਦੇ ਨੂੰ ਐ ਹਾਂ ਨਹੀਂ, ਮੇਰੇ ਬੱਕਰੇ ਹੋ ਗਏ, ਬੱਕਰੇ ਨਹੀਂ ਹੈਗੀ।
ਨਹੀਂ ਨਹੀਂ, ਉਹ ਤੈਨੂੰ ਇਹ ਕਹਿ ਕਿਹਾ ਆਪਾਂ ਤਾਂ ਯਾਰ ਇਸੀ ਗੱਲ ਮੰਡੀ 'ਚ ਮੈਂ ਘਰੇ ਨਹੀਂ ਕਿਸੇ ਨੂੰ ਬੁਲਾਉਂਦਾ।
ਆਏ ਨਹੀਂ। ਉਹ ਬੁਲਾਉਂਦਾ ਨਹੀਂ।
ਮੰਡੀ 'ਚ ਚਾਰ ਪਾਸੇ ਦੇਖੋ ਯਾਰ, ਫੇਰ ਚੀਜ਼ ਲਓ।
ਜਾਂ ਫਿਰ ਆ ਜਾਇਜ਼ ਰੁਪਏ ਮੰਗ ਯਾਰ।
ਤੇ ਫਿਰ ਮੈਂ ਗਲਤ ਮੰਗਿਆ ਦੱਸ? ਫਾਰਮ 'ਚ ਇਹੋ ਜੀ ਬੱਕਰੀ ਦਾ ਅਗਲਾ ਲੱਖ ਰੁਪਏ ਮੰਗ ਕੇ ਬੈਠਦਾ, ਆਪੇ ਕਹਿ ਦਿੰਦੇ ਯਾਰ ਅੱਸੀ ਹਜ਼ਾਰ ਦੀ ਦੇ ਦੇ।
ਚਲੋ ਭਾਈ, ਜੇ ਦੋ ਦੋ ਲੱਖ ਮੰਗ ਯਾਰ ਇਹਦਾ।
ਗੱਲ ਸਹੀ ਹੈ।
ਉਹ ਗੱਲ ਸੁਣ,
ਹਾਂ।
ਹੈਂ?
ਪਚਵੰਜਾ ਹਜ਼ਾਰ ਦੀ ਲੈ ਜਾਊਗਾ।
ਉਹ ਜਿਹੋ ਜੀ ਚੀਜ਼ ਹੈ ਯਾਰ ਉਹ ਜੀ।
ਨਾ ਤੇਰੀ ਪਚਵੰਜਾ ਦੀ ਲੱਗੀ ਯਾਰ, ਨਾ ਤੇਰੀ ਪੰਜਾਹ ਦੀ ਲੱਗੀ ਯਾਰ, ਗੱਲ ਸਮਝੀ ਆ? ਆ ਫੜ ਯਾਰ, ਛੱਡ ਕੇ ਲਾਉਂ ਯਾਰ, ਦੇਣਾ ਬੱਕਰੀ ਨਹੀਂ।
ਕਹੇਗਾ ਤਾਂ ਦੇਵਾਂਗੇ।
ਮੈਂ ਬੱਕਰੀ ਨਹੀਂ ਮੈਂ ਕਹਾਂਗੇ ਯਾਰ।
ਠੀਕ ਹੈ।
ਪੂਰੇ ਪੈਂਤੀ ਵਾਲੀ ਬੱਕਰੀ ਪਾਈ ਪਾਉਂਦੇ ਯਾਰ।
ਇਹ ਤਾਂ ਚਾਲੀ ਹਜ਼ਾਰ ਦੀ ਬੱਕਰੀ ਕਾਲੇ ਪਾਉਂਦਾ ਸੀ ਯਾਰ, ਇੱਕ ਬੰਦਾ ਆਉਂਦਾ ਵਾ ਪੰਜ ਬੱਕਰੀਆਂ ਲੈਂਦਾ ਉਹ ਨਾਲੇ ਇਕੱਠੇ।
ਉਹ ਚੱਲ ਕੋਈ ਗੱਲ ਨਹੀਂ।
ਆ ਪੱਟੀ ਨੇ ਪਾਲਟੀ ਲੈ ਗਿਆ, ਹੁਣ ਵੀ ਇੱਥੇ ਹੀ ਆ ਪਾਲਟੀ ਆ ਰਿਹਾ।
ਜਦ ਮੈਂ ਕਹਿੰਦਾ ਤੂੰ ਗਰੀਬ ਬੰਦਾ ਤੇਰੇ ਦੇਖ
ਨਹੀਂ, ਮੈਂ ਉਹੀ ਤੈਨੂੰ ਕਹਿੰਦਾ।
ਹੁਣ ਵਾਲੀ ਆਪਾਂ ਲੈ ਲਾਂਗੇ ਯਾਰ, ਅੱਠ ਦਸ ਹਜ਼ਾਰ ਦੀ ਵਾਲੀ ਮਹਿੰਗੀ।
ਪੈਂਤੀ ਰੁਪਏ ਦਾ
ਨਾਲੇ ਪੰਜ ਬੱਕਰੀਆਂ ਇਕੱਠੇ ਜਾਂਦੀਆਂ, ਇੱਕ ਆਹ ਬੱਕਰੀ ਜਾਂਦੀ ਹੈ, ਠੀਕ ਹੈ, ਵਿੱਚ ਇੱਕ ਬੱਕਰੀ ਉਹਦੇ ਜੋ ਘਰੇ ਹੈ, ਇੱਕ ਉਹ ਲਾਲ ਡੱਬੀ ਹੈ, ਇੱਕ ਬੱਕਰੀ ਘਰੇ।
ਇਹਦਾ ਪੈਂਤੀ ਗਾਹਕ ਆ ਯਾਰ, ਜੇ ਗਣਨੇ ਨੇ ਗਣ ਲੈ।
ਨਹੀਂ ਠੀਕ ਹੈ, ਕੋਈ ਚੱਕਰ ਨਹੀਂ, ਜਦ ਆਪਾਂ ਤਾਂ ਚਾਲੀ ਨਹੀਂ ਵੀ ਨਿਕਾਲ, ਮੈਂ ਤੈਨੂੰ ਉਹਨੂੰ ਹਾਂ ਪਰ
ਉਹ ਨਾ ਗੁੱਸਾ ਗੱਲਾਂ ਕਰਦਾ ਇਹ ਗੱਲ ਦਾ।
ਗੁੱਸਾ ਗਿੱਲਾ।
ਜੇ ਪੈਂਤੀ ਹਜ਼ਾਰ ਰੁਪਏ ਲੈਣਾ ਗਣਨਾ।
ਨਹੀਂ ਕੋਈ ਕੋਈ ਚੱਕਰ
ਪੱਕੇ ਤੇ ਕਢਾ। ਹੋਰ ਆਇਆ ਹੁਣ ਲੈਣ ਦਾ ਕਹਿੰਦਾ ਮੈਨੂੰ ਘੱਟ ਬਣ ਜੇ।
ਨਹੀਂ ਨਹੀਂ ਠੀਕ ਹੈ।
ਬੇਦਾ ਨਹੀਂ ਹੈਗਾ ਇਹ।
ਗਰਮੀ ਗਰਮੀ ਜ਼ਿਆਦੇ ਪੈਂਦੀ ਐ।
ਆਇਆ ਤੂੰ ਬੱਕਰੀ ਪਾਸ ਕਰ ਯਾਰ, ਬੱਕਰੀ ਕਿੰਨੇ ਨੂੰ ਦੇਦਾ ਹੈਗਾ?
ਕਦੋਂ ਸੂ ਮੱਝ ਰਹੇ? ਨਹੀਂ ਭਾਈ, ਦਿਨ ਦਸ ਕਹਿ ਕਹਿ ਰਹਿੰਦੇ ਨੇ, ਮਹੀਨੇ ਕਹਿ ਰਹਿ ਗਏ।
ਹਜੇ ਘੱਟੋ ਘੱਟ ਢਾਈ ਮਹੀਨੇ।
ਠੀਕ ਹੈ।
ਉਹ ਤਾਂ ਪੱਕੀ ਨੇ ਆਪਾਂ
ਕੁਆਲਿਟੀ ਵੇ ਬੱਕਰੀ ਦੀ। ਪੂਰੇ ਮੇਲੇ 'ਚ ਬੱਕਰੀ ਹੈਗੀ ਹਾਂ।
ਇਹ ਦੋ ਮਥੇ ਨੇ ਉੱਤੇ ਖੜੇ ਨੇ, ਇਹਨਾਂ ਨਾਲ ਉਹ ਉਹ ਕਰੋ।
ਆ ਦੇਖੋ।
ਹਾਂ ਹਾਂ ਜੀ, ਕਿੰਨੇ ਪੈਸੇ ਮੰਗਣੇ ਇਹਦੇ? ਹੂੰ ਜਾਇਜ਼ ਜਾਇਜ਼।
ਇਹ ਤੇਰੇ ਵਾਸਤੇ।
ਛੱਡੀ ਮਾੜੀ ਜਿਹੀ ਬੱਕਰੀ। ਕਿਉਂ ਵੀ ਤੇਰਾ ਲੱਗ ਗਿਆ ਬੱਕਰੀ, ਤੇਰਾ ਮਨ ਰੱਖਦੀ ਫਿਰ ਮੈਂ ਕੁਛ ਲਾਵਾਂ ਹੈ।
ਨਹੀਂ।
ਨਹੀਂ
ਲੰਗੀ ਫਰਕ ਪੜ ਗਿਆ।
ਹੂੰ ਕਿੰਨੀ ਗੱਲ ਹੋ ਗਈ?
ਘਰੇ ਫੇਰੀ ਚਾਹੇ।
ਹਾਂ।
ਕਿਤੇ ਫੇਰੀ ਜੋ ਤੈਨੂੰ ਦੇ ਹੀ ਦਿੱਤੀ।
ਚੰਗੀ ਆ ਬੱਕਰੀ ਯਾਰ। ਕਿੰਨੇ ਮੰਗਦਾ ਉਹ? ਕਿੰਨੇ ਮੰਗਦਾ?
ਮੈਂ ਤਾਂ ਬਾਈ ਯਾਰ।
ਇਹਦੇ ਸੌਲੀ ਜੀ ਯਾਰ ਨਾ।
ਆਪਾਂ ਦੇ ਪੱਟ।
ਹੋ ਗਿਆ ਕੋਈ?
ਉਹਨੂੰ ਲੱਗ ਗਿਆ ਪੈਂਤੀ ਹਜ਼ਾਰ ਰੁਪਇਆ, ਮੰਨਦਾ ਨਹੀਂ ਹੈਗਾ ਯਾਰ ਭਈਆ।
ਲਾ ਲੈ ਲਾ ਵੀ ਤਾਂ ਉੱਠੀ ਉੱਠੀ ਕਿਹੜਾ ਵੀ ਕਹਿੰਦਾ ਹੁੰਦਾ ਵੀ ਆ ਚੀਜ਼ ਇੰਨੇ ਦੀ।
ਘਰੇ ਤੇਰੇ ਬਾਰਾਂ ਬੱਕਰੀਆਂ ਨੇ।
ਆਪਣੇ ਕੋਲੇ ਆਪਣੇ ਕੋਲੇ ਘਰੇ ਬੱਕਰੀਆਂ ਰੱਖੀਆਂ ਹੋਈਆਂ।
ਨਹੀਂ, ਵਧੀਆ ਗੱਲ ਹੈ।
ਚਾਰ ਪੰਜ।
ਬਹੁਤ ਵਧੀਆ ਗੱਲ ਹੈ।
ਇਹ ਕਹਿੰਦਾ ਮੈਂ ਬੱਕ- ਬੱਕਰੀ ਵਿੱਚ ਜਾ ਕੇ ਬੱਕਰੀ ਛੱਡਣੀ ਆ।
ਆ ਠੀਕ।
ਜਦੋਂ ਲੱਗੇ ਮੈਂ ਮਤਲਬ ਫੱਟ ਹੈਗੀ।
ਤੇ ਰਲਦੀਆਂ ਮਿਲਦੀਆਂ।
ਵੱਡੀਆਂ ਉਹਦੀ ਨੂੰ ਵੱਡੀਆਂ ਮਾਰੀ ਜਾਂਦੀਆਂ ਨੇ।
ਆ ਹੈ ਤਾਂ
ਮੇਰੇ ਕੋਲ ਖੀਰੀ ਆ, ਇਹਦੇ ਕਿੰਨਾ ਪਤਾ।
ਤਾਂ ਸੇਵਾ ਯਾਰ।
ਬਸ।
ਖੀਰੀ ਪੱਟ ਚੰਡੀਗੜ੍ਹ ਦੇ ਮੇਲੇ ਦੇ ਵਿੱਚ ਹੀ ਖੀਰੀ ਪੱਟ ਇੱਕ ਲੱਖ ਅੱਸੀ ਹਜ਼ਾਰ ਦੀ ਮੱਖੀ ਜੀ।
ਨਹੀਂ। ਫਿਰ ਬੱਕਰੇ ਆਏ ਆ ਨਾ, ਸੇਵਾ ਯਾਰ।
ਸੇਵਾ।
ਜਾਨਵਰ।
ਸੇਵਾ ਤਾਂ ਮਿਲਦਾ ਪਿਆ ਬਾਬਾ ਜੀ।
ਸੇਵਾ ਦੀ ਆਪਣੇ ਘਰ ਮਰਜ਼ੀ ਨਾਲ ਦਾਣਾ ਪੱਤਾ ਖਾਣਾ, ਆਪਾਂ ਕਿਤੇ ਉਹਨੂੰ ਪਾਇਆ ਨਹੀਂ।
ਨਿੱਕੀ ਜਿਹੀ ਪਠੋਰੀ ਜੀ ਤੇਰਾਂ ਹਜ਼ਾਰ।